ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਮੂਲੀਆਂ ਦੀ ਚਟਣੀ। ਮੂਲੀਆਂ ਨੂੰ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਕੱਦੂਕਸ਼ ਕਰਾਂਗੇ। ਕੱਦੂਕਸ਼ ਕਰ ਲਿਆ ਮੂਲੀਆਂ ਨੂੰ। ਬਰੀਕ ਸਾਈਜ਼ 'ਚ ਧਨੀਆ ਕੱਟ ਲਿਆ, ਟਮਾਟਰ, ਅਦਰਕ, ਹਰੀ ਮਿਰਚ। ਹੁਣ ਸਾਰੀਆਂ ਚੀਜ਼ਾਂ ਨੂੰ ਮਿਕਸਰ ਜਾਰ 'ਚ ਪਾਵਾਂਗੇ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਥੋੜ੍ਹੀਆਂ ਜਿਹੀ ਮੂਲੀਆਂ ਨੂੰ ਬਰੀਕ ਸਾਈਜ਼ 'ਚ ਕੱਟਿਆ। ਹਰਾ ਧਨੀਆ, ਅਦਰਕ, ਟਮਾਟਰ ਨੂੰ ਮਿਕਸਰ ਜਾਰ 'ਚ ਪਾ ਲਿਆ। ਹੁਣ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਮੂਲੀਆਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਹੁਣ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਵਾਂਗੇ ਚਟਣੀ ਨੂੰ। ਤੇਲ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਪਾਵਾਂਗੇ ਮੂਲੀਆਂ, ਅਦਰਕ ਤੇ ਟਮਾਟਰ। ਪੰਜ ਤੋਂ ਸੱਤ ਮਿੰਟ ਤੱਕ ਚੰਗੀ ਤਰ੍ਹਾਂ ਫਰਾਈ ਕਰਾਂਗੇ। ਇਸ ਤਰ੍ਹਾਂ ਪਕਾਉਣ ਨਾਲ ਚਟਣੀ ਦਾ ਫਲੇਵਰ ਬਹੁਤ ਵਧੀਆ ਆਵੇਗਾ। ਇੱਕ ਤੋਂ ਦੋ ਮਿੰਟ ਤੱਕ ਹੋਰ ਪਕਾਵਾਂਗੇ। ਹੁਣ ਇਸ ਵਿੱਚ ਮਸਾਲੇ ਟੇਸਟ ਦੇ ਅਨੁਸਾਰ ਪਾਵਾਂਗੇ। ਇੱਕ ਚਮਚ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀਆਂ ਮਿਰਚਾਂ ਪਾ ਚੁੱਕੇ ਹਾਂ। ਇੱਕ ਚਮਚ ਨਮਕ, ਥੋੜ੍ਹਾ ਜਿਹਾ ਆਮਚੂਰ ਪਾਊਡਰ। ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਦੋ ਤੋਂ ਤਿੰਨ ਮਿੰਟ ਤੱਕ ਹੋਰ ਪਕਾਵਾਂਗੇ। ਉਸ ਤੋਂ ਬਾਅਦ ਚਟਣੀ ਬਣ ਕੇ ਤਿਆਰ ਹੈ ਮੂਲੀਆਂ ਦੀ। ਮੂਲੀਆਂ ਦੀ ਚਟਣੀ ਬਣ ਚੁੱਕੀ ਹੈ। ਹੁਣ ਇਸ ਨੂੰ ਇੱਕ ਕੌਲੀ 'ਚ ਕੱਢ ਲਾਂਗੇ। ਮੂਲੀਆਂ ਦੀ ਚਟਣੀ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।